ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਮਲਟੀਵਿਟਾਮਿਨ ਲੈ ਕੇ ਆਈ ਹਾਂ ਵੀ ਉਹ ਕਿਸ ਤਰ੍ਹਾਂ ਬਣਦੇ ਨੇ। ਜਿਹੜੇ ਮਲਟੀਵਿਟਾਮਿਨ ਨੇ, ਇਹਨਾਂ ਨਾਲ ਸਰੀਰ ਦੇ ਵਿੱਚ ਕੋਈ ਵੀ ਕਮੀ ਨਹੀਂ ਰਹਿੰਦੀ ਹੈਗੀ। ਇਹ ਘਰ ਵਿੱਚ ਕਿਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ, ਉਹ ਤਰੀਕਾ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਮਲਟੀਵਿਟਾਮਿਨ ਬਣਾਉਣ ਦਾ। ਇਹਦੇ ਵਿੱਚ ਆਪਾਂ ਨੇ ਕੀ ਲੈਣਾ, ਇੱਕ ਚਮਚ ਮੋਰਿੰਗਾ ਪਾਊਡਰ। ਮੋਰਿੰਗਾ ਪਾਊਡਰ ਜਾਣੀ ਕਿ ਇਹ ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ ਤੋਂ ਵੀ ਮਿਲ ਜੂਗਾ। ਜਿਹੜਾ ਸਹਿਜਨ ਦਾ ਦਰਖਤ ਹੁੰਦਾ, ਇਹਨੂੰ ਹੀ ਆਪਾਂ ਮੋਰਿੰਗਾ ਬੋਲਦੇ ਹਾਂ। ਇਹਦੀਆਂ ਪੱਤੀਆਂ ਲੈ ਲੈਣੀਆਂ ਨੇ, ਉਹਨਾਂ ਨੂੰ ਬਰੀਕ ਪੀਸ ਲੈਣਾ। ਸਹਿਜਨ ਦੀਆਂ ਪੱਤੀਆਂ ਨੂੰ ਸੁਕਾ ਕੇ ਬਰੀਕ ਪੀਸ ਕੇ ਰੱਖ ਲੈਣਾ। ਇੱਕ ਚਮਚ ਉਹ ਲੈਣਾ ਮੋਰਿੰਗਾ ਪਾਊਡਰ, ਇੱਕ ਕੇਲਾ ਲੈਣਾ, ਇੱਕ ਤੋਂ ਤਿੰਨ ਖਜੂਰਾਂ ਲੈਣੀਆਂ ਨੇ, ਇੱਕ ਚਮਚ ਕੱਦੂ ਦੇ ਬੀਜ ਲੈ ਲਓ ਜਾਂ ਚਾਰੇ ਮਗਜ ਖਰਬੂਜੇ ਦੇ, ਜਿਵੇਂ ਤਰਬੂਜ ਵਗੈਰਾ ਦੇ ਹੁੰਦੇ ਨੇ, ਉਹ ਲੈ ਲਵੋ। ਇਹਨਾਂ 'ਚੋਂ ਕੋਈ ਮਰਜ਼ੀ ਲੈ ਲਵੋ, ਚਾਹੇ ਮੌਸਮ ਅਨੁਸਾਰ ਲੈ ਲਵੋ। ਇਸ ਦੇ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਗ੍ਰੈਂਡ। ਰੋ ਰੋਜ਼ ਦੀ ਰੋਜ਼ ਬਣਾ ਕੇ ਖਾਓ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ 'ਚ ਹੀ ਅੱਠ ਦਿਨਾਂ ਦਾ ਬਣਾ ਕੇ ਰੱਖ ਲਿਆ, ਦਸ ਦਿਨਾਂ ਦਾ ਬਣਾ ਕੇ ਰੱਖ ਲਿਆ, ਇਹ ਆਪਾਂ ਨੂੰ ਫਿਰ ਖਰਾਬ ਹੀ ਹੋਊਗਾ ਪਿਆ। ਰੋਜ਼ ਦੀ ਰੋਜ਼ ਤਾਜ਼ਾ ਤਾਜ਼ਾ ਬਣਾ ਕੇ ਖਾਓ। ਸਵੇਰੇ ਸ਼ਾਮ ਰੋਟੀ ਤੋਂ ਬਾਅਦ ਇੱਕ ਚਮਚ ਦੁੱਧ ਨਾਲ ਸਵੇਰੇ, ਇੱਕ ਦੁੱਧ ਨਾਲ ਸ਼ਾਮ ਨੂੰ, ਇੱਦਾਂ ਬਣਾ ਕੇ ਖਾਓ ਸਵੇਰੇ ਸ਼ਾਮ। ਇਹਨੂੰ ਆਪਾਂ ਖਾਲੀ ਪੇਟ ਵੀ ਲੈ ਸਕਦੇ ਹਾਂ। ਜਿਹੜੇ ਭੈਣ ਭਰਾਵਾਂ ਨੂੰ ਕੋਈ ਦਿੱਕਤ ਪੈਂਦੀ, ਉਹ ਰੋਟੀ ਤੋਂ ਬਾਅਦ ਵੀ ਖਾ ਸਕਦਾ। ਇਹਦੇ ਨਾਲ ਸਰੀਰ ਨੂੰ ਦੀ ਜਿਹੜੀ ਕਮਜ਼ੋਰੀ ਉਹ ਚੱਕੀ ਜਾਊ, ਸਰੀਰ ਨੂੰ ਤੰਦਰੁਸਤੀ ਮਿਲੂਗੀ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿਣੀ ਹੈਗੀ। ਇਹ ਨੁਕਤਾ ਤੁਸੀਂ ਜ਼ਰੂਰ ਅਜ਼ਮਾ ਕੇ ਦੇਖਿਓ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।